Power Media Punjab channel ਦੇਖ ਰਹੇ ਸਰੋਤਿਆਂ ਦਾ ਮੈਂ ਗਗਨਦੀਪ ਕੌਰ ਸਵਾਗਤ ਕਰਦੀ ਹਾਂ। ਅੱਜ ਪਰਸ਼ੂਰਾਮ ਮੰਦਰ ਧਾਰੀਵਾਲ ਵਿਖੇ ਵਿਸ਼ਵ ਹਿੰਦੂ ਪ੍ਰੀਸ਼ਦ ਦੀ ਮੀਟਿੰਗ ਵਿਭਾਗ ਮੰਤਰੀ ਇੰਜੀਨੀਅਰ ਜਤਿੰਦਰ ਸ਼ਰਮਾ ਦੀ ਅਗਵਾਈ ਵਿੱਚ ਹੋਈ, ਜਿਸ ਵਿੱਚ ਧਾਰੀਵਾਲ ਤੋਂ ਨਵੀਂ ਟੀਮ ਦਾ ਗਠਨ ਕੀਤਾ ਗਿਆ। ਇਸ ਮੌਕੇ ਬ੍ਰਹਮਦੱਤ ਸ਼ਰਮਾ ਨੂੰ ਨਗਰ ਅਧਿਅਕਸ਼, ਚੰਦਰ ਕਾਂਤ ਨੂੰ ਨਗਰ ਮੰਤਰੀ, ਸਾਈਂ ਦਾਸ ਰੈਨਾ ਨੂੰ ਮੁੱਠ ਮੰਦਿਰ ਪ੍ਰਮੁੱਖ, ਸੁਸ਼ੀਲ ਪੁਰੀ ਨੂੰ ਨਗਰ ਉਪਧਿਅਕਸ਼, ਅਨਿਲ ਸ਼ਰਮਾ ਨੂੰ ਗਊ ਰਕਸਾ ਪ੍ਰਮੁੱਖ, ਰੁਦਰ ਸ਼ਰਮਾ ਨੂੰ ਬਜ਼ਰੰਗ ਦਲ ਸੰਯੋਜਕ, ਵਨੀਤ ਕੁਮਾਰ ਸਹਿ ਸੰਯੋਜਕ ਨਿਯੁਕਤ ਕੀਤਾ ਗਿਆ। ਇਸ ਮੌਕੇ ਵਿਭਾਗ ਮੰਤਰੀ ਇੰਜੀਨੀਅਰ ਜਤਿੰਦਰ ਸ਼ਰਮਾ ਨੇ ਕਿਹਾ ਕਿ ਵਿਸ਼ਵ ਹਿੰਦੂ ਪਰਿਸ਼ਦ ਦਾ ਕਿਸੇ ਵੀ ਰਾਜਨੀਤਿਕ ਪਾਰਟੀ ਨਾਲ ਕੋਈ ਸੰਬੰਧ ਨਹੀਂ ਹੈ। ਵਿਸ਼ਵ ਹਿੰਦੂ ਪਰਿਸ਼ਦ ਇੱਕ ਹਿੰਦੂ ਧਰਮ ਦੇ ਪ੍ਰਚਾਰ ਅਤੇ ਪ੍ਰਸਾਰ ਲਈ ਹੈ। ਇਸ ਮੌਕੇ ਗੁਰਦਾਸਪੁਰ ਤੋਂ ਵਿਸ਼ੇਸ਼ ਤੌਰ ਤੇ ਪਹੁੰਚੇ ਸਿਟੀ ਪ੍ਰਧਾਨ ਗਗਨ ਸ਼ਰਮਾ, ਮੀਤ ਪ੍ਰਧਾਨ ਅਜੈ ਸੂਬੇਦਾਰ, ਰਾਕੇਸ਼ ਕੁਮਾਰ, ਸਾਈਂ ਦਾਸ, ਰੋਸ਼ਨ ਲਾਲ, ਦਿਨੇਸ਼ ਚੰਦਰ ਸ਼ਰਮਾ, ਮਮਤਾ ਗੋਇਲ, ਮੰਜੂ ਬਾਲਾ ਅਤੇ ਪੂਨਮ ਕੁਮਾਰੀ ਵੱਲੋਂ ਧਾਰੀਵਾਲ ਸ਼ਹਿਰ ਦੇ ਸਾਰੇ ਪ੍ਰਮੁੱਖ ਸ਼ਖਸੀਅਤਾਂ ਨੂੰ ਵਿਸ਼ਵ ਹਿੰਦੂ ਪਰਿਸ਼ਦ ਦੀ ਸਿਟੀ ਟੀਮ ਦੀ ਜ਼ਿੰਮੇਵਾਰੀ ਸੌਂਪੀ ਗਈ। ਦੇਖੋ ਧਾਰੀਵਾਲ ਤੋਂ ਸਾਡੇ ਪੱਤਰਕਾਰ ਅਸ਼ੋਕ ਕੁਮਾਰ ਦੀ ਖਾਸ ਰਿਪੋਰਟ।
ਹਰ ਹਰ ਮਹਾਦੇਵ! ਕ੍ਰਿਸ਼ਨ ਭਗਵਾਨ ਕੀ ਜੈ! ਰਾਮਚੰਦਰ ਜੀ ਮਹਾਰਾਜ ਕੀ ਜੈ! ਸੀਤਾ ਮਾਤਾ ਕੀ ਜੈ! ਧਰਤੀ ਮਾਤਾ ਕੀ ਜੈ! ਗੰਗਾ ਮਈਆ ਕੀ ਜੈ! ਗਊ ਮਾਤਾ ਕੀ ਜੈ! ਹਰ ਹਰ ਮਹਾਦੇਵ, ਹਰ ਹਰ ਮਹਾਦੇਵ,
ਵੀਰ ਬਜਰੰਗੀ,
ਹਰ ਹਰ ਮਹਾਦੇਵ।
ਜੈ ਸ਼੍ਰੀ ਰਾਮ। ਮੈਂ ਗਗਨ ਸ਼ਰਮਾ, ਨਗਰ ਅਧਿਅਕਸ਼, ਵਿਸ਼ਵ ਹਿੰਦੂ ਪਰਿਸ਼ਦ ਗੁਰਦਾਸਪੁਰ। ਅੱਜ ਅਸੀਂ ਵਿਭਾਗ ਮੰਤਰੀ ਜਤਿੰਦਰ ਸ਼ਰਮਾ ਜੀ ਦੀ ਪ੍ਰਧਾਨਗੀ ਹੇਠ ਧਾਰੀਵਾਲ ਦੇ ਵਿੱਚ ਵਿਸ਼ਵ ਹਿੰਦੂ ਪਰਿਸ਼ਦ ਦੀ ਇੱਕ ਇਕਾਈ ਜਿਹੜੀ ਆ ਸਥਾਪਿਤ ਕਰਨ ਜਾ ਰਹੇ ਹਾਂ। ਉਸ ਦੇ ਵਿੱਚ ਧਰਮ ਦੀ ਰੱਖਿਆ ਲਈ ਜਿਸ ਤਰ੍ਹਾਂ ਕਿ ਵਿਸ਼ਵ ਹਿੰਦੂ ਪਰਿਸ਼ਦ ਦੀ ਸਥਾਪਨਾ ਕੀਤੀ ਗਈ ਸੀ ਅਗਸਤ 1964 ਦੇ ਵਿੱਚ, ਯਾਨੀ ਕਿ ਅੱਜ ਵਿਸ਼ਵ ਹਿੰਦੂ ਪਰਿਸ਼ਦ ਦੀ ਸਥਾਪਨਾ ਨੂੰ ਪੂਰੇ 60 ਵਰਸ਼ ਹੋ ਚੁੱਕੇ ਨੇ। ਉਹ 60 ਵਰਸ਼ ਜਿਹੜੇ ਉਹ ਸੈਲੀਬ੍ਰੇਸ਼ਨ ਦੇ ਨਾਲ ਨਾਲ ਧਾਰੀਵਾਲ ਦੇ ਵਿੱਚ ਵਿਸ਼ਵ ਹਿੰਦੂ ਪਰਿਸ਼ਦ ਦੀ ਨਗਰ ਦੀ ਨਈ ਟੀਮ ਜਿਹੜੀ ਨਿਯੁਕਤ ਕੀਤੀ ਗਈ ਹੈ, ਉਸ ਦੇ ਵਿੱਚ ਸਾਡੇ ਨਗਰ ਪਾਲਕ ਦਿਨੇਸ਼ ਚੰਦਰ ਸ਼ਰਮਾ ਜੀ, ਸਾਡੇ ਵਿਭਾਗ ਮੰਤਰੀ ਜਤਿੰਦਰ ਸ਼ਰਮਾ ਜੀ, ਸਾਡੇ ਸਾਈਂ ਦਾਸ ਜੀ, ਰੋਸ਼ਨ ਲਾਲ ਜੀ, ਨਗਰ ਉਪਾਧਿਅਕਸ਼ ਅਜੇ ਸੂਬੇਦਾਰ ਜੀ, ਰਕੇਸ਼ ਕੁਮਾਰ ਜੀ, ਮਾਤਰ ਸ਼ਕਤੀ ਤੋਂ ਪੰਜਾਬ ਪ੍ਰਾਂਤ ਗੋ ਰਕਸ਼ਾ ਪ੍ਰਮੁੱਖ ਮਮਤਾ ਗੋਇਲ ਜੀ, ਇਹਨਾਂ ਸਾਰਿਆਂ ਦੇ ਸਹਿਯੋਗ ਦੇ ਨਾਲ ਧਾਰੀਵਾਲ ਦੇ ਵਿੱਚ ਬ੍ਰਹਮਦੱਤ ਸ਼ਰਮਾ ਜੀ, ਇਹਨਾਂ ਨੂੰ ਵਿਸ਼ਵ ਹਿੰਦੂ ਪਰਿਸ਼ਦ ਦੀ ਨਗਰ ਅਧਿਅਕਸ਼ ਦੀ ਜ਼ਿੰਮੇਵਾਰੀ ਪ੍ਰਦਾਨ ਕੀਤੀ ਹੈ। ਇਹਨਾਂ ਦੇ ਨਾਲ ਬਾਕੀ ਇਹਨਾਂ ਦੀ ਟੀਮ ਨੂੰ ਨਗਰ ਦੇ ਉਪਾਧਿਅਕਸ਼, ਪ੍ਰਾਂਤ ਸਹਿ ਪ੍ਰਮੁੱਖ, ਬਜਰੰਗ ਦਲ ਪ੍ਰਮੁੱਖ, ਬਜਰੰਗ ਦਲ ਜ਼ਿਲ੍ਹਾ ਬਜਰੰਗ ਦਲ ਸੰਯੋਜਕ ਤੇ ਜ਼ਿਲ੍ਹਾ ਸਹਿ ਸੰਯੋਜਕ, ਇਹਨਾਂ ਸਾਰੀਆਂ ਜਿਹੜੀ ਆ ਲਗਭਗ ਦਰਜਨ ਜ਼ਿੰਮੇਵਾਰੀਆਂ ਇੱਥੇ ਬਣਾ ਕੇ, ਮਤਲਬ ਉਹਨਾਂ ਨੂੰ ਦੇ ਕੇ ਤੇ ਪੂਰੀ ਟੀਮ ਜਿਹੜੀ ਤਿਆਰ ਕੀਤੀ ਹੈ। ਅਸੀਂ ਇਹਨਾਂ ਤੋਂ ਪੂਰੀ ਆਸ ਕਰਦੇ ਹਾਂ ਕਿ ਜਿਸ ਤਰ੍ਹਾਂ ਗੁਰਦਾਸਪੁਰ ਦੇ ਵਿੱਚ ਵਿਸ਼ਵ ਹਿੰਦੂ ਪਰਿਸ਼ਦ ਲਗਾਤਾਰ ਜਿਹੜਾ ਕੰਮ ਕਰ ਰਹੀ ਹੈ, ਧਰਮ ਦੇ ਕੰਮ ਕਰ ਰਹੀ ਹੈ, ਉਸੇ ਤਰ੍ਹਾਂ ਧਾਰੀਵਾਲ 'ਚ ਅੱਗੇ ਵੀ ਹੁੰਦੇ ਰਹੇ ਆ, ਲੇਕਿਨ ਹੁਣ ਵਿਸ਼ਵ ਹਿੰਦੂ ਪਰਿਸ਼ਦ ਦੇ ਬੈਨਰ ਥੱਲੇ ਉਹਨਾਂ ਧਰਮ ਕਰਮ ਦੇ ਕੰਮਾਂ ਵਿੱਚ ਹੋਰ ਬੜ੍ਹੋਤਰੀ ਹੋਏਗੀ। ਇਹੀ ਮੇਰੀ ਇਹਨਾਂ ਤੋਂ ਮਤਲਬ ਕਿ ਪੂਰਾ ਅਪੀਲ ਵੀ ਹੈਗੀ ਆ ਤੇ ਨਾਲੇ ਮੈਨੂੰ ਉਮੀਦ ਵੀ ਹੈਗੀ ਆ ਕਿ ਇਹ ਬਹੁਤ ਵਧੀਆ ਧਾਰੀਵਾਲ ਦੇ ਵਿੱਚ ਬ੍ਰਹਮਦੱਤ ਸ਼ਰਮਾ ਜੀ ਕੋ ਬੜੇ ਸੁਲਝੇ ਹੋਏ ਇਨਸਾਨ ਨੇ। ਇਹਨਾਂ ਦੀ ਪੂਰੀ ਟੀਮ ਜਿਹੜੀ ਆ ਬਹੁਤ ਚੰਗੇ ਪਰਿਵਾਰਾਂ ਤੋਂ ਸੰਬੰਧ ਰੱਖਦੇ ਨੇ ਤੇ ਇਹਨਾਂ ਦੀ ਰਹਿਨੁਮਾਈ ਦੇ ਵਿੱਚ ਵਿਸ਼ਵ ਹਿੰਦੂ ਪਰਿਸ਼ਦ ਦੇ ਵਿੱਚ ਵਿਸ਼ਵ ਹਿੰਦੂ ਪਰਿਸ਼ਦ ਜਿਹੜੀ ਆ ਧਾਰੀਵਾਲ ਦੇ ਵਿੱਚ ਬਹੁਤ ਅੱਛਾ ਕੰਮ ਕਰੇਗੀ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਅੱਜ ਸਭ ਤੋਂ ਪਹਿਲਾਂ ਮੈਂ ਕਹਾਂਗਾ ਕਿ ਅੱਜ ਬੜਾ ਇੱਕ ਸ਼ੁਭ ਦਿਹਾੜਾ ਵਾ ਕਿ ਜਿਹੜਾ ਆਪਣੇ ਵਿਸ਼ਵ ਹਿੰਦੂ ਪਰਿਸ਼ਦ ਜਿਹਦਾ ਸਥਾਪਨਾ ਦਿਵਸ ਵੀ ਆ ਰਿਹਾ ਵਾ ਔਰ ਦੂਸਰਾ ਜਨਮ ਅਸ਼ਟਮੀ ਦਾ ਦਿਹਾੜਾ ਜਿਹੜਾ ਚੱਲ ਰਿਹਾ, ਕੱਲ੍ਹ ਜਨਮ ਅਸ਼ਟਮੀ ਆ ਰਹੀ ਆ, ਉਸ ਦੇ ਤਹਿਤ ਇਹ ਜਿਹੜਾ ਇੱਥੇ ਗਠਨ ਹੋਇਆ ਵਾ ਵਿਸ਼ਵ ਹਿੰਦੂ ਪਰਿਸ਼ਦ ਦਾ, ਇਹ ਇੱਕ ਬੜਾ ਇੱਕ ਸਾਡਾ ਸੁਭਾਗਿਆ ਵਾ। ਜਿੰਨੀ ਵੀ ਟੀਮ ਗੁਰਦਾਸਪੁਰ ਦੀ ਸਾਡੇ ਕੋਲ ਆਈ ਹੈਗੀ ਆ, ਅਸੀਂ ਉਹ ਸਾਡੇ ਤੇਜਿੰਦਰ ਸ਼ਰਮਾ ਜੀ, ਗਗਨ ਜੀ, ਇਹ ਆਪਣੀ ਪੂਰੀ ਟੀਮ ਲੈ ਕੇ ਧਾਰੀਵਾਲ ਦੇ ਵਿੱਚ ਆ ਕੇ ਇਹਨਾਂ ਨੇ ਇਸ ਹਿੰਦੂ ਪਰਿਸ਼ਦ ਦਾ ਜਿਹੜਾ ਗਠਨ ਕਰਵਾਇਆ ਵਾ। ਮੈਂ ਪਹਿਲਾਂ ਤਾਂ ਇਹਨਾਂ ਬਹੁਤ ਬਹੁਤ ਧੰਨਵਾਦ ਕਰਾਂਗਾ, ਕਿਉਂਕਿ ਇਹਨਾਂ ਨੇ ਕਾਫੀ ਦੇਰ ਤੋਂ ਚੱਲ ਰਿਹਾ ਸੀ ਕਿ ਬ੍ਰਹਮ ਜੀ, ਤੁਸੀਂ ਕਾਫੀ ਸੇਵਾ ਦੇ ਕੰਮ ਕਰਦੇ ਹੋ, ਅੱਛੇ ਚੱਲ ਰਹੇ ਹੋ ਤੇ ਤੁਸੀਂ ਸੇਵਾ ਭਾਰਤੀ ਦੀ ਕਾਫੀ ਸੇਵਾ ਕੀਤੀ ਹੈ, ਲੇਕਿਨ ਹੁਣ ਤੁਸੀਂ ਵਿਸ਼ਵ ਹਿੰਦੂ ਪਰਿਸ਼ਦ ਦੇ ਵਿੱਚ ਆਣ ਕੇ ਕੋਈ ਸੇਵਾ ਕਰੋ। ਅੱਜ ਇਹਨਾਂ ਦੇ ਕਹਿਣ ਦੇ ਉੱਤੇ ਇਹ ਜ਼ਿੰਮੇਵਾਰੀ ਇਹ ਮੈਨੂੰ ਦੇ ਕੇ ਗਏ ਨੇ। ਵੈਸੇ ਮੈਂ ਜ਼ਿੰਮੇਵਾਰੀ ਲੈਣ ਦੇ ਕਾਬਿਲ ਤੇ ਨਹੀਂ ਸੀ ਹੈਗਾ, ਲੇਕਿਨ ਫਿਰ ਵੀ ਇਹਨਾਂ ਦੀ ਸਾਰੀ ਟੀਮ ਦੇ ਕਹਿਣ ਦੇ ਨਾਲ, ਕਿਉਂਕਿ ਮੇਰੀ ਇਹ ਟੀਮ ਜਿਹੜੀ ਮੇਰੇ ਨਾਲ ਸ਼ੁਰੂ ਤੋਂ ਕੰਮ ਕਰਦੀ ਚਲੀ ਆ ਰਹੀ ਆ, ਬਹੁਤ ਅੱਛੀ ਟੀਮ ਆ, ਕਿਉਂਕਿ ਜਦ ਤੋਂ ਵੀ ਮੇਰੇ ਨਾਲ ਜੁੜੇ ਦੇ ਨੇ, ਇਹਨਾਂ ਤੋਂ ਬਗੈਰ ਇੱਕ ਮਿੰਟ ਵੀ ਮੈਂ ਚੱਲਿਆ, ਉਹ ਟੀਮ ਦੇ ਸਹਾਰੇ ਮੈਂ ਚੱਲਦਾ ਆ ਰਿਹਾ ਵਾਂ। ਔਰ ਮੈਨੂੰ ਇਹ ਪੂਰੀ ਉਮੀਦ ਆ ਕਿ ਇਹ ਟੀਮ ਦੇ ਨਾਲ ਹੀ ਮੈਂ ਜੇ ਜਿੰਨੇ ਵੀ ਕਾਰੇ, ਜਿੰਨਾ ਵੀ ਅੱਜ ਕੱਲ੍ਹ ਧਰਮ ਦਾ ਜੋ ਅਸਲੇ ਪਤਨ ਹੋ ਰਿਹਾ ਵਾ, ਧਰਮ ਦਾ ਜੋ ਨੀਚੇ ਜਾ ਰਿਹਾ ਵਾ, ਉਸ ਨੂੰ ਉਠਾਉਣ ਵਾਸਤੇ ਇਹ ਆਪਣੀ ਪੂਰੀ ਟੀਮ ਦੇ ਨਾਲ, ਮੈਂ ਆਪਣੀ ਟੀਮ ਦੇ ਨਾਲ ਔਰ ਗੁਰਦਾਸਪੁਰ ਦੀ ਟੀਮ ਦੇ ਨਾਲ, ਜਿਨ੍ਹਾਂ ਨੇ ਇੱਥੇ ਮੈਨੂੰ ਜ਼ਿੰਮੇਵਾਰੀ ਸੌਂਪੀ ਆ, ਮੈਂ ਇਸ ਚੀਜ਼ ਦੇ ਉੱਤੇ ਖਰਾ ਉਤਰਾਂਗਾ ਔਰ ਜਿੱਥੋਂ ਤੱਕ ਵੀ ਹੋ ਸਕਿਆ ਮੈਂ ਇਹਨਾਂ ਦੀ ਪਿੱਠ ਦੀ, ਕਹਿਣ ਦਾ ਮਤਲਬ ਪਿੱਠ ਨਹੀਂ ਲੱਗਣ ਦਾਂਗਾ, ਪੂਰਾ ਧਰਮ ਦੇ ਉੱਤੇ ਚੱਲਣ ਦੀ ਆਗਿਆ ਕਰਾਂਗਾ।
ਅਸੀਂ ਗੁਰਦਾਸਪੁਰ ਧਾਰੀਵਾਲ ਦੀ ਅਸੀਂ ਪਹੁੰਚੇ ਹਾਂ ਵਿਸ਼ਵ ਹਿੰਦੂ ਪਰਿਸ਼ਦ ਦੀ ਟੀਮ ਨਿਯੁਕਤ ਕਰਨ ਲਈ। ਅਸੀਂ ਇੱਥੇ ਨਵੀਂ ਆਪਣੀ ਟੀਮ ਬਣਾਈ ਹੈ ਵਿਸ਼ਵ ਹਿੰਦੂ ਪਰਿਸ਼ਦ ਦੀ, ਜਿਹਦੇ ਵਿੱਚ ਅਸੀਂ ਸਦੱਸਿਆ ਆਪਣੇ 15 ਕੁ ਸਦੱਸਿਆ ਜੋੜੇ ਆ ਤੇ ਉਹ ਇਹਦੇ ਵਿੱਚ ਵਧੀਆ ਕੰਮ ਕਰਨਗੇ ਸਾਡੇ ਨਾਲ ਮਿਲ ਜੁਲ ਕੇ, ਸਾਡੀ ਬਾਂਹ ਦੀ ਬਾਂਹ। ਇੱਕ ਪੂਨਮ ਭੈਣ ਜੀ ਹੈ, ਸਾਡੀ ਮਾਤਾ ਸ਼ਕਤੀ, ਅਸੀਂ ਪ੍ਰਮੁੱਖ ਇਹਨਾਂ ਨੂੰ ਚੁਣਿਆ, ਇਹ ਵੀ ਸਾਡੇ ਨਾਲ ਹੁਣ ਮਹਿਲਾਵਾਂ ਨਾਲ ਜੋੜਨਗੇ ਤੇ ਮਾਤਰ ਸ਼ਕਤੀ ਦਾ ਨਾਮ ਵਧਾਉਣਗੇ।